ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਵਿਖੇ ਸਰਦਾਰ ਸੋਹਣ ਸਿੰਘ ਠੰਡਲ ਭਾਰਤੀ ਜਨਤਾ ਪਾਰਟੀ ਦੇ ਜੋ ਕੈਂਡੀਡੇਟ ਨੇ, ਉਹਨਾਂ ਦੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਬਹੁਤ ਵਧੀਆ ਲੋਕਾਂ ਵੱਲੋਂ ਰਿਸਪਾਂਸ, ਪਿੰਡਾਂ 'ਚ ਵੀ ਜਾਣ ਹੋ ਰਿਹਾ। ਨੌ ਜਲਸੇ ਅਸੀਂ ਰੱਖੇ ਨੇ, ਦੋ ਜਗ੍ਹਾ ਅਸੀਂ ਜਾ ਕੇ ਆਏ ਹਾਂ। ਬਹੁਤ ਵਧੀਆ ਰਿਸਪਾਂਸ ਸਾਰੇ ਪਿੰਡਾਂ ਤੋਂ ਮਿਲ ਰਿਹਾ। ਆਸ ਹੈ ਕਿ ਵੀਹ ਤਰੀਕ ਨੂੰ ਵੋਟਾਂ ਵਾਲੇ ਦਿਨ ਵੱਡੀ ਗਿਣਤੀ ਨਾਲ ਜਿੱਤ ਜਿੱਤ ਪ੍ਰਾਪਤ ਹੋਏਗੀ ਔਰ ਭਾਰਤੀ ਜਨਤਾ ਪਾਰਟੀ ਇੱਕ ਲੀਡਿੰਗ ਵੱਡੀ ਪ੍ਰਾਪਤ ਕਰਕੇ ਭਾਰਤੀ ਜਨਤਾ ਪਾਰਟੀ ਦਾ ਨਾਮ ਰੋਸ਼ਨ ਕਰੇਗੀ।
ਉਹ ਵੰਡੋ ਵੰਡੋ।
ਮੇਰੇ ਵੱਲੋਂ ਠੰਡਲ ਸਾਹਿਬ ਨੂੰ ਬਹੁਤ ਬਹੁਤ ਮੁਬਾਰਕ।
ਆ ਜਾਓ ਬਾਹਰ ਆ ਜਾਓ।
ਅੱਜ ਜੋ ਮੁਹਿੰਮ ਹਲਕਾ ਚੱਬੇਵਾਲ ਦੇ ਵਿੱਚ ਚੱਲ ਰਹੀ ਆ, ਪਿਛਲੇ ਲਗਭਗ ਦਸ ਦਿਨ ਤੋਂ ਵੱਖ-ਵੱਖ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਜਾ ਕੇ ਜਿਹਦਾ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ, ਉਸੇ ਕੜੀ ਦੇ ਤਹਿਤ ਇਸ ਇਲਾਕੇ ਕੋਟ ਫਤੂਹੀ ਦੇ ਵਿੱਚ ਇਲੈਕਸ਼ਨ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਸ੍ਰੀ ਸੋਮ ਪ੍ਰਕਾਸ਼ ਜੀ ਵਿਸ਼ੇਸ਼ ਤੌਰ ਤੇ ਜਿਹੜੇ ਇਸ ਜ਼ੋਨ ਦੇ ਇੰਚਾਰਜ ਵੀ ਆ, ਉਹਨਾਂ ਨੇ ਉਦਘਾਟਨ ਕੀਤਾ। ਸੋ ਇਹਦੇ ਨਾਲ ਜਿਹੜਾ ਸਾਡੇ ਦਿਲ ਵਰਕਰ ਆ, ਉਹਨਾਂ ਨੂੰ ਇੱਕ ਨਵਾਂ ਬਲ ਜਿਹੜਾ ਉਹ ਮਿਲੂਗਾ। ਔਰ ਮੈਂ ਸਮਝਦਾ ਅੱਜ ਸਮੇਂ ਦੀ ਲੋੜ ਆ, ਜਿਹੜੀਆਂ ਰਵਾਇਤੀ ਪਾਰਟੀਆਂ, ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਆ, ਜੋ ਆਪਸ ਵਿੱਚ ਹੀ ਘਿਓ ਖਿਚੜੀ ਹੋ ਕੇ ਲੋਕਾਂ ਨੂੰ ਮੂਰਖ ਬਣਾਉਣਾ ਚਾਹੁੰਦੇ ਆ, ਉਹਨਾਂ ਨੂੰ ਭਜਾਉਣ ਵਾਸਤੇ ਜ਼ਰੂਰੀ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਸੈਂਟਰ ਵਿੱਚ ਸਰਕਾਰ ਵਾ, ਮੋਦੀ ਦੀ ਸਰਕਾਰ ਵਾ, ਉਹਨੂੰ ਆਪਾਂ ਜਿਤਾ ਕੇ ਇੱਥੋਂ ਵੀ ਬਲ ਦਈਏ, ਤਾਂ ਕਿ ਜਿਹੜੇ ਅਧੂਰੇ ਕੰਮ ਇੱਥੇ ਫਸੇ ਆ। ਅੱਜ ਹਲਕਾ ਚੱਬੇਵਾਲ ਦੇ ਵਿੱਚ ਜੋ ਜਿਹੜਾ ਗੁੰਡਾਗਰਦੀ ਚੱਲ ਰਹੀ ਆ ਜਾਂ ਸਾਰੇ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਰੋਜ਼ ਮਰਡਰ ਹੋ ਰਹੇ ਆ, ਉਹ ਨਸ਼ਾ ਜ਼ੋਰ ਫੜੀ ਬੈਠਾ, ਡਿਵੈਲਪਮੈਂਟ ਕੰਮ ਬਿਲਕੁਲ ਬੰਦ ਹੋ ਗਿਆ, ਉਹ ਸਾਰੀਆਂ ਦੇ ਠੱਲ ਪਾਉਣ ਵਾਸਤੇ ਜਿਹੜੀ ਆ ਵੀਹ ਤਰੀਕ ਨੂੰ ਦੋ ਨੰਬਰ ਬਟਨ ਦਬਾ ਕੇ, ਕਮਲ ਦੇ ਫੁੱਲ ਦਾ ਬਟਨ ਦਬਾ ਕੇ ਭਾਰੀ ਗਿਣਤੀ ਵਿੱਚ ਵੋਟਾਂ ਪਾਓ, ਤਾਂ ਕਿ ਇਸ ਇਲਾਕੇ ਦੀ ਸੇਵਾ ਕਰਨ ਵਾਸਤੇ ਮੈਂ ਚੰਡੀਗੜ੍ਹ ਜਾ ਸਕਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।